ਕਿਸਾਨ ਭਰਾਵੋ, ਇਹ ਆਪਣੀ ਵਰਾਇਟੀ ਹੈ 131। ਇਹ ਪਹਿਲੇ ਸਾਲ ਆਪਾਂ ਨੇ ਲਾਈ ਆ ਭਰਾਵੋ। ਇਹ ਵਧੀਆ ਵਰਾਇਟੀ ਆ, ਥੋੜ੍ਹਾ ਜਿਹਾ 15 ਕੁ ਦਿਨ ਵੱਧ ਲੈਂਦੀ ਆ ਇਹ ਉਹਦੇ ਨਾਲੋਂ ਆਪਣਾ ਮਤਲਬ 1 ਤਰੀਕ, ਇਹ 26 ਤਰੀਕ ਨੂੰ ਭਰਾਵੋ, ਛੇਵੇਂ ਦੀ 26 ਤਰੀਕ ਨੂੰ ਇਹ ਜੀਰੀ ਲੱਗੀ ਤੀ, ਨਛਾਰਾ ਕਰ ਰਹੀ ਆ। ਪਰ ਇਹ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਉੱਪਰ ਭਰਾਵੋ ਦੇਖੋ, ਜਮਾਂ ਵੀ ਕੋਈ ਵੀ ਦਾਣਾ ਉੱਤੋਂ ਬੱਲੀ ਚਿੱਟੀ ਨਹੀਂ ਹੋਈ। ਆਹ ਦੇਖੋ, ਇਹ 131 ਵਰਾਇਟੀ ਆਪਣੀ, ਆਹ ਦੇਖ ਲਓ, ਕੋਈ ਵੀ ਇਹਦੇ ਉੱਤੇ ਮਤਲਬ ਦਾਣਾ ਉਹ ਨਹੀਂ ਹੋਇਆ, ਚਿੱਟਾ ਨਹੀਂ ਹੋਇਆ। ਤੁਹਾਨੂੰ ਮੈਂ ਇਹ ਤੋਂ ਬਾਅਦ ਚ 26 ਵਰਾਇਟੀ ਵੀ ਦਿਖਾਉਣਾ, ਉਹਦੇ ਉੱਪਰ ਬਹੁਤ ਉੱਪਰੋਂ ਕਈ ਕਈ ਦਾਣੇ ਚਿੱਟੇ ਹੋ ਕੇ ਦਾਣੇ ਪਈ ਨਹੀਂ ਹੈਗੇ ਭਰਾਵੋ, ਚਿੱਟੀ ਹੋ ਗਈ ਬੱਲੀ ਉੱਪਰੋਂ। ਇਹ 26 ਦੇ ਵਿੱਚ ਵੱਡੀ ਪ੍ਰੋਬਲਮ ਆ ਰਹੀ ਆ। ਇਹਦੇ ਬਾਰੇ ਜ਼ਰੂਰ ਦੱਸਿਓ ਵੀ 26 ਜੀਰੀ ਦੇ ਵਿੱਚ ਕਾਹਤੋਂ ਆਉਂਦੀ ਆ ਤੇ ਆਪਣੀ 131 ਬਾਕੀ ਵਰਾਇਟੀਆਂ ਦੇ ਵਿੱਚ ਕਾਹਤੋਂ ਨਹੀਂ ਆਉਂਦੀ। ਤੁਹਾਨੂੰ ਮੈਂ ਉਹ ਚਿੱਟੀ ਜਿਹੜੀ ਬੱਲੀ ਆ, ਕਾਲੀ ਹੋਈ ਹੋਈ ਬੱਲੀ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਭਰਾਵੋ 126 ਦੀ। ਕਿਸਾਨ ਭਰਾਵੋ, ਆਪਾਂ ਨੇ ਦਿਖਾਈ ਸੀ 131 ਵਰਾਇਟੀ, ਜਿਹਦੇ ਉੱਪਰ ਬੱਲੀ ਉੱਪਰੋਂ ਜਮੀ ਚਿੱਟੀ ਨਹੀਂ ਹੋਈ ਤੇ ਕਾਲਾ ਦਾਣਾ ਵੀ ਉਹਦੇ ਵਿੱਚੋਂ ਬਹੁਤ ਘੱਟ ਹੋਈ ਆ ਬੱਲੀ। ਇਹ ਤੁਹਾਨੂੰ ਮੈਂ ਵਰਾਇਟੀ ਆ ਜਿਹੜੀ ਇਹ 26 ਦਿਖਾਉਣਾ ਭਰਾਵੋ। 26 ਦੇ ਉੱਪਰ ਬਹੁਤ ਮਤਲਬ ਤਕਰੀਬਨ ਉੱਪਰੋਂ ਬੱਲੀਆਂ ਚਿੱਟੀਆਂ ਹੋਈਆਂ ਹੋਈਆਂ ਨੇ। ਆਹ ਦੇਖੋ, ਆਹ ਦੇਖੋ, ਇਹ ਇਸ ਲੋਟ ਭਰਾਵੋ 26 ਦੇ ਵਿੱਚ ਇਹ ਪ੍ਰੋਬਲਮ ਆ ਰਹੀ ਆ, 131 ਦੇ ਵਿੱਚ ਨਹੀਂ ਹੈ ਬਿਲਕੁਲ ਹੀ। ਦੂਜੀ ਗੱਲ ਇਹਦੇ ਵਿੱਚ ਭਰਾਵੋ, ਆਹ ਦੇਖੋ, ਦਾਣੇ ਵੀ ਕਾਲੇ ਹੋਏ ਨੇ। ਆਹ ਦੇਖੋ ਬੱਲੀ ਵੀ, ਆਹ ਦਾਣੇ ਵੀ ਕਾਲੇ ਹੋਏ ਨੇ। ਇਹ 31 ਦੇ ਵਿੱਚ ਨਹੀਂ ਹੈ ਬਿਲਕੁਲ, ਇਹ 26 ਦੇ ਵਿੱਚ ਬਿਲਕੁਲ ਆ ਰਹੀ ਆ ਭਰਾਵੋ। ਤਾਹਾਂ ਤੋਂ ਬੱਲੀ ਵੀ ਆਹ ਦੇਖੋ ਕਿਵੇਂ ਸੁੱਕ ਚੁੱਕੀ ਆ। ਕਿਸਾਨ ਭਰਾਵੋ, ਜਿਸ ਨੂੰ ਵੀ ਮੇਰੇ ਵੀਰ ਨੂੰ ਇਹਦੇ ਬਾਰੇ ਜਾਣਕਾਰੀ ਆ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਇਹ ਕੀ ਹੋ ਸਕਦਾ। 131 'ਚ ਬਿਲਕੁਲ ਨਹੀਂ ਪ੍ਰੋਬਲਮ ਹੈ ਭਰਾਵੋ, ਇਹ ਇਕੱਲੀ 26 ਦੇ ਵਿੱਚ ਆ। ਐਸ ਲੋਟ ਬੱਲੀ ਉੱਪਰੋਂ ਚਿੱਟੀ ਹੋ ਗਈ, ਦੇਖੋ। ਆਹ ਕਾਲੇ ਦਾਣੇ ਵੀ 26 ਦੇ ਵਿੱਚ ਹੋਏ ਨੇ ਤੇ ਉਹ ਵੀ ਨਿਸਰ ਰਹੀ ਆ 131 ਤੇ 126 ਵੀ ਨਿਸਰ ਰਹੀ ਆ ਭਰਾਵੋ। ਇਹ ਕੀ ਕਾਰਨ ਹੋ ਸਕਦਾ? ਵੀਰ ਬਣ ਕੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਵੀ ਜਿਹਨੂੰ ਵੀ ਇਹਦੇ ਬਾਰੇ ਜਾਣਕਾਰੀ ਆ ਵੀ ਜ਼ਰੂਰ ਕਮੈਂਟ ਪਾ ਕੇ ਦੱਸੋ ਵੀ ਇਹ ਕੀ ਕਾਰਨ ਹੋ ਸਕਦਾ। ਬਹੁਤ ਬਹੁਤ ਧੰਨਵਾਦ ਕਿਸਾਨ ਭਰਾਵੋ।